ਹੁਣ ਆਪਾਂ ਗੱਲ ਕਰਦੇ ਸੀ ਵੀ ਆਪਾਂ ਆਪਦੀ ਸੈਲਰੀ ਬਈ ਕਿਵੇਂ ਬਚਾ ਸਕਦੇ ਹਾਂ, ਕੀ ਗੱਲਬਾਤ ਆ ਵੀ ਤੂੰ ਰਾਇਆਂ ਦਿੰਨਾ। ਬਈ ਮੈਂ ਦੱਸਦਾ ਹੁੰਨਾ ਵੀ ਆਪਣੇ ਨਾਲ ਹੱਡ ਬੀਤੀਆਂ ਨੇ, ਮੈਂ ਜ਼ਿਆਦਾਤਰ ਉਹੀ ਗੱਲਾਂ ਦੱਸਦਾ, ਮੇਰੀਆਂ ਗੱਲਾਂ ਦਾ ਕੋਈ ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ। ਬਾਈ ਬਣ ਕੇ ਗੁੱਸਾ ਨਾ ਕਰਿਆ ਕਰੋ। ਕਈ ਵਾਰੀ ਅਗਲਾ ਕਹਿੰਦਾ ਯਾਰ ਸ਼ਾਇਦ ਸਾਡੇ ਤੇ ਲਾ ਕੇ ਕਹਿੰਦਾ, ਜਾਂ ਜਿਵੇਂ ਮੇਰੇ ਮਨ ਦੇ ਵਿੱਚ ਜਿਹੜੀ ਗੱਲ ਆਉਂਦੀ ਆ ਮੈਂ ਉਵੇਂ ਜਿਵੇਂ ਕਹਿਣਾ, ਕੋਈ ਇਹ 'ਚ ਦੋ ਰਾਇਆਂ ਨਹੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਵੀਰ ਬਣ ਕੇ ਕਿਸੇ ਨੇ ਗੁੱਸਾ ਨਹੀਂ ਕਰਨਾ। ਕਈ ਬੰਦੇ ਹੁੰਦੇ ਆ ਗੁੱਸਾ ਕਰ ਦਿੰਦੇ ਆ, ਅਗਲਾ ਕਹਿੰਦਾ ਪਤਾ ਨਹੀਂ ਸਾਡੇ ਤੇ ਲਾ ਕੇ ਕਹਿੰਦਾ। ਘਰ ਦੇ ਮੈਂਬਰ ਵੀ ਗੁੱਸਾ ਕਰ ਜਾਂਦੇ ਨੇ ਵੀ ਪਤਾ ਨਹੀਂ ਸਾਨੂੰ ਵੀ ਨਹੀਂ ਦਿੱਤਾ। ਇਹ ਗੱਲ ਤੈਨੂੰ ਮੈਂ ਦੱਸਦਾ, ਸਾਡੀ ਵੀਡੀਓ ਘਰ ਦੇ ਬੰਦੇ ਵੀ ਬਹੁਤ ਵਾਰੀ ਦੇਖਦੇ ਨੇ। ਚਲੋ ਹੁਣ ਮੈਂ ਤੁਹਾਨੂੰ ਦੱਸਦਾ ਵੀ ਸੈਲਰੀ ਨੂੰ ਆਪਾਂ ਬਚਾ ਕਿਵੇਂ ਸਕਦੇ ਹਾਂ, ਕੀ ਇਹਦੇ ਰਾਜ ਨੇ, ਕੀ ਇਹਦੇ ਕੰਟਰੋਲ ਸਿੱਖਿਆ ਗਈ। ਪਹਿਲੀ ਗੱਲ ਤਾਂ ਆਪਾਂ ਦੱਸ ਤੇ ਵੀ ਆਪਾਂ ਆਪਦੀ ਸੈਲਰੀ ਨੂੰ ਬਚਾ ਕਿਵੇਂ ਸਕਦੇ ਹਾਂ, ਕਿਵੇਂ ਆਪਦੇ ਬਾਈ ਜਦੋਂ ਆਪਣੇ ਕੋਲ ਚਾਰ ਰੁਪਏ ਰਹਿਣ ਲੱਗ ਗਏ ਤਾਂ ਆਟੋਮੈਟਿਕ ਆਪਣੇ ਕੋਲ ਦੋ ਰੁਪਏ ਰਹਿਣ ਲੱਗ ਗਏ। ਹੁਣ ਉਹਨੂੰ ਖਰਚੇ ਨੂੰ ਕੰਟਰੋਲ ਕਿਵੇਂ ਕਰਨਾ, ਉਹ ਬਚਾ ਤਾਂ ਲੈ, ਉਹਨੂੰ ਬਚਾ ਕੇ ਵੀ ਕਿਵੇਂ ਰੱਖਣਾ, ਇਹ ਵੀ ਬਹੁਤ ਵੱਡੇ ਰਾਜ ਦੀ ਤੇ ਗੁਣ ਦੀ ਗੱਲ ਹੈ। ਚਲੋ ਹੁਣ ਆਪਾਂ ਇਹਦੇ ਬਾਰੇ ਦੱਸਦੇ ਹਾਂ। ਬਈ ਜਿਹੜੀ ਤੁਹਾਡੀ ਧਰਮ ਪਤਨੀ ਆ, ਉਹਨੂੰ ਤੁਸੀਂ ਸੂਟ ਕਦੇ ਵੀ ਕਹੋਗੇ ਚੱਲ ਯਾਰ ਮੈਂ ਤੈਨੂੰ ਦਵਾ ਕੇ ਲੈ ਕੇ ਆਉਣਾ, ਵੀ ਚੱਲ ਤੂੰ ਬੈਠ, ਉਹ ਭਾਵੇਂ ਪੰਜ ਸੌ ਵਾਲਾ ਲੈਣਾ ਹੋਵੇ, ਉਹ ਪੰਜ ਹਜ਼ਾਰ ਵਾਲੇ ਤੇ ਹੱਥ ਧਰੂਗੀ। ਤੁਸੀਂ ਮੇਰੀ ਗੱਲ ਸਮਝ ਰਹੇ ਹੋ ਵੀ ਮੈਂ ਕੀ ਕਹਿਣਾ ਚਾਹੁੰਦਾ? ਜੇਕਰ ਉਹਨੂੰ ਤੁਸੀਂ ਪੰਜ ਹਜ਼ਾਰ ਦੀ ਥਾਂ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਵੀ ਦੇ ਦੋਗੇ ਵੀ ਆਹ ਚੱਕ ਭਾਗਵਾਨ ਨੇ ਚਾਰ ਹਜ਼ਾਰ ਰੁਪਈਆ, ਤੂੰ ਇਹ ਤੇ ਦਵਾਈ ਲੈ ਲਾ, ਤੂੰ ਇਹ ਤੇ ਸੂਟ ਲੈ ਲੈ, ਜਿਹੜਾ ਕੁਛ ਤੇਰਾ ਜੀ ਕਰਦਾ ਵੀ ਤੂੰ ਉਹ ਕੁਛ ਕਰ, ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਜੇ ਤੁਸੀਂ ਉਹ ਪੈਸੇ, ਉਹ ਚੈੱਕ ਤਾਂ ਕਰਾਉਂਦੀ ਨਹੀਂ, ਜੇ ਉਹ ਪੈਸੇ ਚੈੱਕ ਕਰਾ ਦੇਣ ਚਾਰ ਹਜ਼ਾਰ ਦਾ ਪੰਤਾਲੀ ਸੌ ਦਾ ਜ਼ਰੂਰ ਬਣ ਜੂ, ਅਠੱਤੀ ਸੌ ਨਹੀਂ ਰਹਿੰਦਾ। ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ, ਉਹਦੇ ਕੋਲ ਨਵਾਂ ਸੂਟ ਪਾਇਆ ਹੋਊਗਾ ਜਿਹੜਾ ਉਹਦਾ ਪੇਟੀ 'ਚ ਦੱਬਿਆ ਹੋਊਗਾ, ਨਹੀਂ ਉਹਨੇ ਲੈ ਲੈ ਸੋਡਾ ਖੂਨ ਪੀ ਪੀ ਪੇਟੀ 'ਚ ਹੀ ਦੱਬ ਲੈਣਾ, ਠੀਕ ਆ ਨਾ? ਇਹੀ ਸਿਸਟਮ ਆਪਦੇ ਜਵਾਕ ਨੂੰ ਆ। ਜਵਾਕ ਨੂੰ ਕਦੇ ਵੀ ਤੁਸੀਂ ਬੰਨ੍ਹਵਾਂ ਕੰਟਰੋਲ ਨਾ ਕਰੋ ਉਹਦੀ। ਅੱਗੇ ਵੀ ਮੈਂ ਦੱਸ, ਮੇਰੀਆਂ ਗੱਲਾਂ ਦਾ ਗੁੱਸਾ ਕਰ ਜਾਂਦੇ ਵੀ ਤੂੰ ਇਹ ਗੱਲ ਕਹਿਣ ਵਾਲਾ ਕੌਣ ਹੁੰਨਾ। ਵੀ ਤੁਸੀਂ ਆਪਦੇ ਬੱਚਿਆਂ ਨੂੰ ਪਾਕਟ ਮਨੀ ਦਿਆ ਕਰੋ ਵੀ ਆਹ ਚੱਕ ਕਾਕਾ ਤੇਰੀ ਅੱਠ ਸੌ ਫੀਸ ਹੈ, ਤੈਨੂੰ ਹਜ਼ਾਰ ਜਾਂ ਬਾਰਾਂ ਸੌ ਰੁਪਈਆ ਤੇਰੀ ਪਾਕਟ ਮਨੀ ਬੰਨਤੀ ਵੀ ਤੂੰ ਇਹਨੂੰ ਖਰਚ, ਭਾਵੇਂ ਤੂੰ ਨਵਾਂ ਮੋਟਰਸਾਈਕਲ ਲੈ, ਭਾਵੇਂ ਸਾਡੇ ਕਿੰਨੀ ਬੱਸ ਤੇ ਜਾਂ ਤੇਰੀ ਇੱਛਾ, ਤੂੰ ਕੰਮ ਕਰ ਜਿਵੇਂ ਮਰਜ਼ੀ, ਭਾਵੇਂ ਕੋਈ ਕੱਪੜਾ ਲੀੜਾ ਲੈਣਾ ਵੀ ਆਹ ਚੱਕ ਤੇਰੇ ਕੱਪੜੇ ਲੀੜੇ। ਮੈਂ ਲਿਖ ਕੇ ਲੈਣ ਦੇਣ ਨੂੰ ਤਿਆਰ ਆ, ਨਾ ਤਾਂ ਉਹਨਾਂ ਦਾ ਜਵਾਕ ਆ, ਅੱਜ ਕੱਲ੍ਹ ਕਹਿੰਦਾ ਵੀ ਪੈਸਾ ਹੋਵੇ ਵੀ ਨਸ਼ਾ ਕਰੂ, ਮੈਂ ਲਿਖ ਕੇ ਦੇਣ ਨੂੰ ਤਿਆਰ ਆ ਵੀ ਉਹਨਾਂ ਦਾ ਜਵਾਕ ਕੋਈ ਵੀ ਨਸ਼ਾ ਨਹੀਂ ਕਰਦਾ, ਨਾ ਹੀ ਉਹ ਕੋਈ ਬੈਲ ਐਬ ਕਰੇ, ਨਾ ਉਹ ਕਿਸੇ ਪਾਸੇ ਪੈਸਾ ਖਰਾਬ ਕਰੇ।
ਕਿਉਂ ਉਹਦੀ ਸੋਚ ਬਣ ਜਾਂਦੀ ਆ ਵੀ ਮੈਂ ਸ਼ਾਇਦ ਨਵੀਂ ਉਮਰ ਦੇ ਵਿੱਚ ਉਹਨੂੰ ਐ ਹੁੰਦਾ ਵੀ ਮੈਂ ਮੋਟਰਸਾਈਕਲ ਲੈ ਲਾਂ, ਜਾਂ ਉਹਨੂੰ ਸ਼ੌਂਕ ਹੁੰਦਾ ਵੀ ਆਪਾਂ ਕੋਈ ਨਾ ਕੋਈ ਹੋਰ ਸਿਸਟਮ ਆਪਦਾ ਜਾਰੀ ਕਰ ਲਈਏ ਇਨਕਮ ਲਈ ਲੈਦਾ, ਵੀ ਸ਼ਾਇਦ ਆਪਣੇ ਵੱਧ ਜੇ। ਹੁਣ ਮੈਂ ਇਸੇ ਤਰ੍ਹਾਂ ਹੀ ਗੱਲ ਦੱਸਦਾ, ਮੇਰਾ ਮਿੱਤਰ ਸੀ, ਉਹਦਾ ਡੈਡੀ ਵੀ ਐਂ ਕਰਦਾ ਹੁੰਦਾ ਸੀ। ਫਿਰ ਉਹਨੇ ਪਤਾ ਕੀ ਕਰਿਆ ਵੀ ਆਪਣਾ ਸਰਨਾ ਦਾ ਹੈ ਨਹੀਂ, ਉਹਨੇ ਮੁਰਗੇ ਲਿਆਂਦੀਆਂ ਬੱਚੇ, ਘੱਟ ਤੋਂ ਘੱਟ ਤਿੰਨ ਸੌ ਬੱਚਾ ਸੀ, ਉਹਨੇ ਤਿੰਨ ਸੌ ਬੱਚਾ ਪਾ ਕੇ ਦੇਖਿਆ, ਉਹਨੂੰ ਪ੍ਰੋਫਿਟ ਹੋਇਆ ਦਸ ਵੀਹ ਹਜ਼ਾਰ ਦਾ। ਉਹਨੇ ਪੋਲਟਰੀ ਫਾਰਮ ਕਰ ਲਿਆ ਹੌਲੀ ਹੌਲੀ, ਉਹਨੇ ਹੁਣ ਦੇਸੀ ਮੁਰਗਿਆਂ ਦਾ ਪੋਲਟਰੀ ਫਾਰਮ ਕਰਿਆ ਹੋਇਆ, ਘੱਟੋ ਘੱਟ ਪੰਜ ਛੇ ਸੌ ਹੋਊਗੀ। ਵੀ ਇਸ ਹਿਸਾਬ ਨਾਲ ਵੀ ਇਹੀ ਸਿਸਟਮ ਆ, ਤੁਸੀਂ ਗਾਹਾਂ ਵਧੂ ਸੋਚੋ। ਤੁਹਾਨੂੰ ਮੈਂ ਤਨਖਾਹ ਇਨਕਮ ਨੂੰ ਤੁਹਾਨੂੰ ਖਰਚਣ ਲਈ ਸਮਝਾ ਰਿਹਾ, ਇਸ ਹਿਸਾਬ ਨਾਲ ਹੀ ਤੁਸੀਂ ਕਿਸੇ ਪਾਸੇ ਗੱਲ, ਤੁਸੀਂ ਆਪ ਹੀ ਲਾ ਲਓ ਵੀ ਤੁਸੀਂ ਆਪ ਕਮਾ ਕੇ ਕਿੰਨਾ ਕੁ ਖਰਚ ਸਕਦੇ ਹੋ। ਮੈਂ ਇੱਕ ਲਿਖਤੀ ਦੂਰ ਤੇ ਦਾਅਵੇ ਕਰ ਰਿਹਾ, ਜਿਹੜੇ ਜਿਹੜਾ ਬੰਦਾ ਆਪ ਪੈਸਾ ਕਮਾਉਂਦਾ ਉਹ ਖਰਚ ਨਹੀਂ ਸਕਦਾ ਹੁੰਦਾ ਆਪਦੇ ਤੇ, ਖਾਸ ਕਰਕੇ। ਇਹ ਚੀਜ਼ਾਂ ਲਹਿਦਾ ਨਹੀਂ ਹੈਗੀਆਂ, ਇਹ ਤੁਹਾਨੂੰ ਮੈਂ ਦੱਸ ਦੂੰਗਾ ਜਦੋਂ ਆਪਾਂ ਬਾਪੂ ਤੋਂ ਲੈ ਕੇ ਖਰਚਨੇ। ਹੁਣ ਬਾਪੂ ਦੇਈ ਦੋ ਹਜ਼ਾਰ ਰੁਪਈਆ ਵੀ ਪੈਂਟ ਸ਼ਰਟ ਲੈ ਕੇ ਆਉਣੀ ਆ, ਤੇ ਬਾਪੂ ਨੇ ਦੋ ਹਜ਼ਾਰ ਰੁਪਈਆ ਦੇਤਾ ਆਪਾਂ ਨੂੰ। ਆਉਂਦੇ ਨੂੰ ਪੁੱਛ ਰਿਹਾ, ਪੁੱਤ ਕਿੰਨੇ ਦੀ ਆਈ ਆ? ਆਪਾਂ ਕਹਿੰਦੇ ਅਠਾਰਾਂ ਸੌ, ਬਾਪੂ ਕਹੇ ਲਿਆ ਵੀ ਦੋ ਸੌ ਰੁਪਈਆ। ਫਿਰ ਉਹ ਬੰਦੇ ਦੀ ਜਿਹੜੀ ਜੇਬ 'ਚ ਪਾਉਣ ਦੀ ਸਮਰੱਥਾ ਹੁੰਦੀ ਆ ਜਾਂ ਕੁਛ ਵੀ ਹੁੰਦੀ ਆ, ਉਹ ਬੰਦੇ ਦੀ ਮਰ ਜਾਂਦੀ ਆ। ਫਿਰ ਉਹ ਅਗਲਾ ਕਹਿੰਦਾ ਦੋ ਹਜ਼ਾਰ ਦਾ ਆਪਾਂ ਦੋ ਹਜ਼ਾਰ ਖਰਚ ਕੇ ਚੱਲ, ਬਾਪੂ ਨੂੰ ਨਹੀਂ ਪੈਸਾ ਮੋੜਨਾ। ਇਹ ਗੱਲਾਂ ਜੁਦਾ ਨੇ, ਉਹਨੇ ਜੇ ਅਠਾਰਾਂ ਸੌ ਦੇ ਕੱਪੜੇ ਆ ਗਏ ਤਾਂ ਦੋ ਸੌ ਦੀਆਂ ਐਨਕਾਂ ਲੈ ਲੈਣੀਆਂ ਨੇ। ਇਹ ਹੁੰਦੀਆਂ ਨੇ, ਸਾਡੇ ਨਾਲ ਵੀ ਹੋਈਆਂ ਨੇ। ਆਪਾਂ ਵੀ ਘਰੇ ਪੈਸੇ ਦੇਣੇ ਨਹੀਂ, ਵੀ ਜਿਵੇਂ ਮਰਜ਼ੀ ਆਪਾਂ ਖਰਚ ਲਓ, ਹਨਾ। ਜੇ ਇਹੀ ਬਾਪੂ ਕਹੇ ਵੀ ਆਹ ਚੱਕ ਦੋ ਹਜ਼ਾਰ, ਸਾਡੇ ਕੋਲ ਦਾ ਪੰਦਰਾਂ ਸੌ ਦੇ ਲਿਆ, ਭਾਵੇਂ ਦੋ ਹਜ਼ਾਰ ਦੇ ਲਿਆ, ਚੱਕ ਤੇਰੇ ਨੇ, ਹਨਾ। ਮੈਂ ਲਿਖ ਕੇ ਤਿਆਰ ਆ ਵੀ ਉਹ ਅਠਾਰਾਂ ਸੌ ਵਾਲੇ ਕੱਪੜੇ ਸੋਲਾਂ ਸੌ ਜਾਂ ਪੰਦਰਾਂ ਸੌ ਚ ਹੀ ਆਉਣਗੇ। ਉਹ ਦੁਕਾਨਦਾਰ ਨਾਲ ਵੀ ਬਹਿਸੂਗਾ, ਯਾਰ ਐ ਨਾ ਕਰ ਤੂੰ, ਹਿਸਾਬ ਨਾਲ ਲਾ ਲਾ ਵੀ ਦੋ ਚਾਰ ਸੌ ਆਪਾਂ ਨੂੰ ਬਚ ਰਹੂ। ਵੀ ਇਹੀ ਚੀਜ਼ਾਂ ਨੇ ਪਹਿਲੀ ਧਰਮ ਪਤਨੀ ਨੂੰ ਵੀ ਜਿਹੜਾ ਵੀ ਤੁਸੀਂ ਖਰਚਾ ਕਰਵਾਉਣਾ ਉਹਦੇ ਹੱਥੀਂ ਦੇ ਕੇ ਕਰਵਾਓ। ਜੇ ਤੁਸੀਂ ਘਰ ਦਾ ਖਰਚਾ ਵੀ ਕਰਵਾਉਣੇ ਹੋ, ਤੁਸੀਂ ਘਰ ਵਾਲੀ ਨੂੰ ਹਜ਼ਾਰ ਰੁਪਈਆ ਦੇ ਦਿਆ ਕਰੋ, ਯਾਰ ਆਹ ਜਮ੍ਹਾਂ ਰੱਖ ਤੂੰ, ਵੀ ਤੂੰ ਜਿਵੇਂ ਮਰਜ਼ੀ ਖਰਚ ਲਈ ਘਰ ਦੇ ਖਰਚ। ਮੈਂ ਕਹਿਣਾ ਵੀ ਉਹ ਖਰਚਾ ਇਹ ਨਹੀਂ ਜਾਂਦਾ, ਉਹ ਤੈਨੂੰ ਕਹਿੰਦੀ ਨਹੀਂ ਵੀ ਕਿਤੇ ਮੈਨੂੰ ਲੈ ਕੇ ਜਾ, ਮੈਨੂੰ ਲੋਕ ਟਿੱਚਰਾਂ ਕਰਨਗੇ, ਯਾਰ ਤੂੰ ਜਾਂਦਾ ਨਹੀਂ ਢਿੱਲੋਂ। ਮੈਂ ਕਿਹਾ ਯਾਰ ਮੈਨੂੰ ਜਾਣ ਹੀ ਨਹੀਂ ਦਿੰਦੇ, ਮੈਂ ਦੱਸ ਕਿਵੇਂ ਕਰਾਂ। ਇਹ ਗੱਲ ਮੇਰੇ ਆੜੀ ਨੇ ਕਹੀ ਸੀਗੀ, ਉਹਨੂੰ ਮੈਂ ਦੱਸ ਰਿਹਾ ਵੀ ਅੱਜ ਮੈਂ ਦਿਲ ਦੀ ਗੱਲ ਤੈਨੂੰ ਇਕੱਲੇ ਨੂੰ, ਸਾਰੇ ਲੋਕ ਟਿੱਚਰਾਂ ਕਰਦੇ ਸੀ, ਮੈਂ ਹੁਣ ਮੈਂ ਤੈਨੂੰ ਇਕੱਲੇ ਨੂੰ ਕਿਵੇਂ ਦੱਸਾਂ। ਉਹ ਕਹਿੰਦਾ ਸੀ ਤੂੰ ਟੂਰ ਤੇ ਨਹੀਂ ਜਾਂਦਾ ਜਾਂ ਕਿਤੇ ਹੋਰ ਨਹੀਂ ਜਾਂਦਾ, ਵੀ ਕੀ ਗੱਲ ਆ। ਉਹਨੂੰ ਮੈਂ ਰਾਜ ਦੱਸਤਾ, ਉਹ ਥੋੜਾ ਜਿਹਾ ਪੈਸੇ ਆਪਦੇ ਲਵੇ ਰੱਖਦਾ। ਮੈਂ ਕਿਹਾ ਹੁਣ ਤੂੰ ਭਾਈ ਭਾਈ ਭਰਜਾਈ ਨੂੰ ਵੀ ਦਿਆ ਕਰ ਸਾਡੀ ਨੂੰ ਪੈਸੇ, ਵੀ ਜਦੋਂ ਤੂੰ ਕਹਿ ਦੇਵੇਂਗਾ ਉਹ ਆਟੋਮੈਟਿਕ ਹੀ ਕਹੂ ਯਾਰ ਖਰਚਾ ਕਰਨ ਦਾ ਕੋਈ ਵੱਡੀ ਗੱਲ ਨਹੀਂ, ਹੁਣ ਆਪਾਂ ਘਟਾ ਲਈਏ, ਆਪਾਂ ਜੋੜ ਲਈਏ, ਵੀ ਉਹਦੀ ਸੋਚ ਇਹੋ ਜਿਹੀ ਹੋ ਜਾਊਗੀ।
ਤੇ ਮਿੱਤਰਾ, ਹੁਣ ਤੂੰ ਸਮਝ ਹੀ ਗਿਆ ਹੋਵੇਗਾ ਕਿਹਦੇ ਬਾਰੇ ਕਹਿ ਰਿਹਾ ਮੈਂ, ਤੇ ਤੂੰ ਦੇਖ ਲਈ ਵੀ ਗੱਲ ਮੈਂ ਸਹੀ ਕਹੀ ਆ ਕਿ ਗਲਤ। ਚਲੋ ਆਪਾਂ ਇੰਨਾ ਕੁ ਕਹਿ ਕੇ ਵਿਦਾ ਲੈਨੇ ਆ। ਤੇ ਇਹ ਬਈ ਆਪਾਂ ਦੱਸਿਆ ਵੀ ਆਪਦੀ ਇਨਕਮ ਨੂੰ ਤੁਸੀਂ ਕਿਵੇਂ ਕੰਟਰੋਲ ਕਰ ਸਕਦੇ ਹੋ, ਕਿਵੇਂ ਬਚਾ ਸਕਦੇ ਹੋ। ਇੱਕ ਸਾਰਿਆਂ ਨੂੰ ਮੇਨ ਗੱਲ ਇਹੀ ਆ ਇਹਦੇ ਵਿੱਚ ਕਮਾਈ ਦੇ ਬਈ ਤੁਸੀਂ ਕਿਸੇ ਦਾ ਆਪਦਾ ਆਧਾਰ ਨਾ ਰੱਖੋ ਜਿਹਦੇ ਨਾਲ ਆਪਣਾ ਚੱਲਦਾ ਵਿਹਾਰ ਆ। ਬਾਕੀ ਸੋਚ ਵੱਖਰੀ ਵੱਖਰੀ ਆ। ਪੈਸੇ ਤੁਸੀਂ ਇਹ ਮੇਰੀ ਗੱਲ ਦੇ ਥਰੂ ਦਾਅਵੇ ਦੇ ਮੁਤਾਬਕ ਚੱਲੋ, ਤੁਸੀਂ ਉਹਦੇ ਪੈਸੇ ਦੇ ਦਿਓ, ਪੈਸੇ ਦੇ ਕੇ ਤੁਸੀਂ ਦੁਬਾਰੇ ਚੀਜ਼ ਲੈਂਦੇ ਹੋ। ਮੈਂ ਦੋਧੀ ਆ, ਮੈਂ ਆਪਦੇ ਤੇ ਲਾਉਣਾ, ਮੈਂ ਕਿਸੇ ਘਰ ਤੋਂ ਪੰਜ ਹਜ਼ਾਰ ਲੈਣਾ ਬਈ, ਮੈਂ ਉਹਨੂੰ ਦੁਬਾਰੇ ਦੁੱਧ ਕਹੂੰਗਾ ਵੀ ਪਿਛਲੇ ਪੈਸੇ ਦੇ ਦੇ, ਨਵਾਂ ਫੇਰ ਲੈ ਲਈ। ਉਹਨੇ ਮੈਨੂੰ ਪੰਜ ਹਜ਼ਾਰ ਲੈ ਦੇਤਾ, ਮੈਂ ਉਹਨੂੰ ਛੇ ਹਜ਼ਾਰ ਦਾ ਦੁੱਧ ਦੇਊਂਗਾ। ਜੇ ਕਿਸੇ ਨੇ ਛੇ ਹਜ਼ਾਰ ਦੇਤਾ, ਉਹਨੂੰ ਮੈਂ ਪੈਂਹਠ ਸੌ ਦਾ ਦਊਂ। ਕੋਈ ਵੀ ਬੰਦਾ ਘੱਟ ਦਾ ਨਹੀਂ ਉਦੋਂ ਦਿੰਦਾ, ਅਗਲੇ ਨੂੰ ਪਤਾ ਹੁੰਦਾ ਵੀ ਆਈ ਚਲਾਈ ਚੱਲੀ ਜਾਣੀ ਆ। ਇਹੀ ਸਿਸਟਮ ਆ ਬਾਈ, ਬਈ ਤੁਸੀਂ ਆਈ ਚਲਾਈ ਆਪਦਾ ਸਾਈਕਲ ਨੂੰ ਚਲਾਈ ਜਾਓ, ਨਾ ਤਾਂ ਉਹਦਾ ਕੰਮ ਰੁਕੇ ਨਾ ਤੁਹਾਡਾ। ਇਹੀ ਚੀਜ਼ਾਂ ਦੱਸਣ ਦੇ ਮਾਰੇ ਨੇ ਆਪਾਂ ਨੇ ਇਹ ਵੀਡੀਓ ਬਣਾਈ ਸੀ ਵੀ ਤੁਸੀਂ ਆਪਦੀ ਕਮਾਈ ਕਿਵੇਂ ਲੋਟ ਕਰ ਸਕਦੇ ਹੋ। ਇਹ ਸਮਾਜ ਲਈ ਵੀ ਵਧੀਆ ਜਿਹੜੀ ਆਪਾਂ ਗੱਲ ਦੱਸੀ ਆ। ਅਸੀਂ ਬਈ ਐਂ ਕਰਦੇ ਆ। ਬਾਕੀ ਤੁਹਾਡੀ ਰਾਏ ਤੇ ਕਮੈਂਟਾਂ ਸਾਨੂੰ ਜ਼ਰੂਰ ਦੱਸਿਓ। ਜਿਹੜੇ ਨਵੇਂ ਆਏ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਐਦੂ ਬਾਅਦ ਆਪਾਂ ਕੋਈ ਹੋਰ ਨਵੀਂ ਪੁੜੀ ਦੇ ਕੇ ਤੁਹਾਨੂੰ ਹੋਰ ਗੱਲ ਦੱਸਾਂਗੇ। ਅੱਜ ਦੋ ਤਿੰਨ ਪੁੜੀਆਂ ਦਿੱਤੀਆਂ। ਧੰਨਵਾਦ।